ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਪੱਤਰਕਾਰ ਸਾਥੀਓ, ਅਸੀਂ ਸਾਰੇ ਤੁਹਾਡੇ ਨਾਲ ਆ, ਅਸੀਂ ਡਟ ਕੇ ਖੜੇ ਆ। ਤੁਸੀਂ ਕਿਸੇ ਵੀ ਗੱਲ ਦੀ ਝਿਜਕ ਤੋਂ ਬਗੈਰ, ਸੱਚ ਕਹਿਣ ਤੋਂ ਬਿਨਾਂ ਡਰਨਾ ਨਹੀਂ।
ਅਸੀਂ ਸਿੱਧੂਪੁਰ ਜਥੇਬੰਦੀ ਨਹੀਂ ਇਕੱਲੇ, ਪੂਰਾ ਐਸਕੇਐਮ ਨਾਨ ਪੋਲੀਟੀਕਲ ਅੱਜ ਤੁਹਾਡੇ ਨਾਲ ਹੈ, ਤੁਹਾਡੀ ਪਿੱਠ ਤੇ ਖੜਾ, ਘਬਰਾਇਓ ਨਾ।
ਤੇ ਕਾਪੀਰਾਈਟ ਮਾਰਦਾ ਕਿ ਮੇਰੀ ਫੋਟੋ ਕਿਉਂ ਵਰਤੀ? ਤੇਰੀ ਫੋਟੋ ਵੱਲ ਕਿਸੇ ਨੇ ਹੋਰ ਜੇ ਸ਼ਬਦ ਨਿਕਲਦੇ ਸਾਲ ਦਾ ਕਿਸੇ ਨੇ ਤੱਕਣਾ ਨਹੀਂ ਹੈਗਾ।
ਸਾਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਉਮੀਦ ਤੋਂ 4-5 ਗੁਣਾ ਇਕੱਠੇ ਹੋ ਜਾਓਗੇ। ਤੁਸੀਂ ਤਾਂ ਸਾਡੇ ਹੌਸਲੇ ਦੂਣੇ ਬੁਲੰਦ ਕਰ ਦਿੱਤੇ।